45 ਡਿਗਰੀ ਟੈਂਪਰੇਚਰ ਹੋ ਰਿਹਾ ਸੀ ਨਾ ਇਸ ਲਈ ਮੈਂ ਬਹੁਤ ਜ਼ਿਆਦਾ ਗਰਮੀ ਹਰਦੀ ਅੱਜ ਰੱਬ ਨੇ ਮੀਂਹ ਪਾ ਬਹੁਤ ਜਾਈ ਰਾਤ ਮਿਲ ਗਈ ਐਸੇ ਨੂੰ ਵੀ ਗਰਮੀ ਗੱਗ ਲੱਗਣ ਵਾਲੀ ਹੋਈ ਪਈ ਸੀ ਬੂਦ ਬੂਦ ਰੂ ਤਰਸਦੇ ਸਬੀਲਾ ਲਾਰੇ ਸੀ ਬਹੁਤ ਜਗ੍ਹਾ ਤੇ ਵੀ ਰੱਬ ਜਲਦੀ بارش ਪਾਵੇ ਤੇ ਲੋਕਾਂ ਨੂੰ ਰਾਹਤ ਮਿਲੇ ਅੱਜ ਨਮੀ ਪਿਆ ਤਾਂ ਬਹੁਤ ਵਧੀਆ ਹੋ ਗਈ ਪਿਛਲੇ ਲੰਮੇ ਸਮੇਂ ਤੋਂ ਪੰਜਾਬ ਦੇ ਵਿੱਚ ਅਤਿ ਦੀ ਗਰਮੀ ਨੇ ਲੋਕਾਂ ਨੂੰ ਬਹੁਤ ਪਰੇਸ਼ਾਨ ਕੀਤਾ ਹੋਇਆ ਸੀ ਪਰਾ ਜੇ ਬਰਸਾਤ ਨੇ ਕੁਝ ਹੱਦ ਤੱਕ ਲੋਕਾਂ ਨੂੰ ਠੰਡ ਤੋਂ ਰਾਹਤ ਦਵਾਈ ਹੈ ਇਸ ਮੌਕੇ ਤੇ ਨੌਜਵਾਨ ਨੇ ਵੱਖਰੇ ਤਰੀਕੇ ਨਾਲ ਪਰਮਾਤਮਾ ਦਾ ਕੀਤਾ ਧੰਨਵਾਦ ਅਜ ਸਥਾਨਿਕ ਸ਼ਹਿਰ ਪਵਾਨੀ ਘਰ ਤੇ ਨੈਸ਼ਨਲ ਹਾਈਵੇ ਤੇ ਵੱਖਰੀ ਤਸਵੀਰ ਦੇਖਣ ਨੂੰ ਮਿਲੀ ਹੈ ਬਰਸਾਤ ਪੈਣ ਤੇ ਨੌਜਵਾਨ ਨੇ ਸੜਕ ਤੇ ਖੜ ਕੇ ਭੰਗੜੇ ਪਾ ਕੇ ਤੇ ਹੱਥ ਜੋੜ ਕੇ ਪਰਮਾਤਮਾ ਦਾ ਸ਼ੁਕਰਾਨਾ ਕੀਤਾ ਅਤੇ ਕਿਹਾ ਕਿ ਬੜੇ ਲੰਮੇ ਸਮੇਂ ਤੋਂ ਬਾਦ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ ਹੈ ਅਤੇ ਇਸ ਬਰਸਾਤ ਦੇ ਨਾਲ ਜਿੱਥੇ ਪੰਜਾਬ ਦੇ ਤਾਪਮਾਨ ਤੇ ਫਰਕ ਪਵੇਗਾ ਉੱਥੇ ਕਿਸਾਨਾਂ ਨੂੰ ਵੀ ਇਸ ਬਰਸਾਤ ਦਾ ਬਹੁਤ ਫਾਇਦਾ ਹੋਵੇਗਾ। ਆਰਾਮ ਸਿੰਘ ਜੀ ਕਿਸ ਤਰੀਕੇ ਦੇਖਦਾ ਤੁਸੀਂ ਵੀਡੀਓ ਦੇਖ ਰਹੇ ਸੀ ਕੀ ਕਹਾ ਰਹੇ ਸੀ ਕਿ ਨਹੀਂ ਨਹੀਂ ਸਰ ਜੀ ਮੈਂ ਤਾਂ ਅੰਨਾਰੇ ਨਾਲ 45 ਡਿਗਰੀ ਟੈਂਪਰੇਚਰ ਹੋ ਰਿਹਾ ਸੀ ਨਾ ਇਸ ਲਈ ਮੈਂ ਬਹੁਤ ਜ਼ਿਆਦਾ ਗਰਮੀ ਹਰਦੀ ਅੱਜ ਰੱਬ ਨੇ ਮੀਂਹ ਪਾ ਬਹੁਤ ਜਾਈ ਰਾਹਤ ਮਿਲ ਗਈ ਐਸੇ ਨੂੰ ਵੀ ਗਰਮੀ ਲੱਗਣ ਵਾਲੀ ਹੋਈ ਸੀ। ਇਸ ਕਰਕੇ ਨਾ ਹੀ ਮੈਂ ਮੈਨੂੰ ਬਹੁਤ ਧੰਨਵਾਦ ਰੱਬ ਦਾ ਕੁਦਰਤ ਦਾ ਕਰਨਾ ਚਾਹਨਾਗਾ ਕਿ ਮੀਂਹ ਪਾ ਤਾ ਨੇ ਬਹੁਤ ਵਧੀਆ ਹੋ ਗਈ ਬੂੰਦ ਬੂੰਦ ਨੂੰ ਤਰਸ ਰਹੇ ਸੀ ਬੂੰਦ ਬੂੰਦ ਨੂੰ ਤਰਸ ਰਹੇ ਤੇ ਸਬੀਲਾਂ ਲਾਰੇ ਤੇ ਬਹੁਤ ਜਗ੍ਹਾ ਤੇ ਵੀ ਰੱਬ ਜਲਦੀ بارش ਪਾਵੇ ਤੇ ਲੋਕਾਂ ਨੂੰ ਰਾਹਤ ਮਿਲੇ ਅਜਿਨਾ ਮੀਂਹ ਪਿਆ ਤਾਂ ਬਹੁਤ ਵਧੀਆ ਹੋ ਗਈ ਬਹੁਤ ਜ਼ਿਆਦਾ ਖੁਸ਼ੀ ਹੈ ਮੈਨੂੰ ਕੁਦਰਤ ਦਾ ਕਿਵੇਂ ਧੰਨਵਾਦ ਕਰਾਂ ਬਹੁਤ ਬਹੁਤ ਧੰਨਵਾਦ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਵੀ ਆਹ ਮਹੀਨਾ ਦਾ بارش ਆ ਗਈ ਰੱਖੀ ਦੋ ਤਿੰਨ ਮੀਂਹ ਪਾਇਆ ਕਰੇ ਰੱਬੀ ਇਹ ਦਰਖਤ ਲਾਉਣੇ ਚਾਹੀਦੇ ਨੇ ਸਾਨੂੰ ਲੱਗਦਾ ਵੀ ਚੀਜ਼ਾਂ ਨਾਲ ਫਾਇਦਾ ਹੁੰਦਾ ਇਹ ਦਰਖਤ ਵੀ ਲਾਉਣੇ ਚਾਹੀਦੇ ਉਹ ਵੀ ਕਰਨਾ ਹੀ ਮੈਂ ਕਹਿਣਾ ਚਾਹੁੰਦਾ ਵੀ ਮੀ ਵੀ ਜ਼ਰੂਰੀ ਹੈ ਤਾਂ ਹੀ ਦਰਖਤ ਹੋਣਗੇ ਨਹੀਂ ਜੇ ਦਰਖਤਾਂ ਪਾ ਲਏ ਤਾਂ ਮੱਤ ਕੇ ਫਿਰ ਫਾਇਦਾ ਕੀ ਜੀ ਪਤਾ ਨਹੀਂ ਗਰਮੀ ਦੇ ਵਿੱਚ ਕੰਮ ਕਰਨਾ ਬਹੁਤ ਔਖਾ ਹੁੰਦਾ ਹਾਂਜੀ ਬਹੁਤ ਜਿਆਦਾ ਔਖਾ ਹੁੰਦਾ ਜੀ ਕੱਲ ਮੈਂ ਕੰਮ ਕਰਿਆ ਬਹੁਤ ਜਿਆਦਾ ਗਰਮੀ ਸੀ ਸਾਮ ਨੂੰ ਵੀ ਨਾਲੇ ਠੰਡਾ ਮੌਸਮ ਜੀ ਫਿਰ ਵੀ ਗਰਮੀ ਬਹੁਤ ਹੀ 4-5 ਵਜੇ ਅੱਜ ਅੱਜ ਰਾਹਤ ਮਿਲਗੀ ਅੱਜ ਬਹੁਤ ਜਿਆਦਾ ਰਾਹਤ ਮਿਲ ਗਈ ਜੀ 40 ਡਿਗਰੀ ਟੈਂਪਰੇਚਰ ਹੋ ਰਿਹਾ ਸੀ ਨਾ ਇਸ ਲਈ ਮੈਂ ਬਹੁਤ ਜ਼ਿਆਦਾ ਗਰਮੀ ਹਰਦੀ ਅੱਜ ਰੱਬ ਨੇ ਮੀਂਹ ਪਾਹ ਪਹੁੰਚਾਈ ਰਾਤ ਮਿਲ ਗਈ ਐਸੀ ਨੂੰ ਵੀ ਗਰਮੀ ਲੱਗਣ ਵਾਲੀ ਹੋਈ ਪਈ ਸੀ ਮੂਦ ਬੂਦ ਨੂੰ ਦਰਸਲੇ ਦੇ ਸਬਿਲਾਂ ਲਾਰੇ ਤੀ ਬਹੁਤ ਜਗ੍ਹਾ ਤੇ ਵੀ ਰੱਬ ਜਲਦੀ بارش ਪਾਵੇ ਤੇ ਲੋਕਾਂ ਨੂੰ ਰਾਹਤ ਮਿਲੇ ਅਜਾ ਮੀਂਹ ਪਿਆ ਤਾਂ ਬਹੁਤ ਵਧੀਆ ਹੋ ਗਈ ਪਿਛਲੇ ਲੰਮੇ ਸਮੇਂ ਤੋਂ ਪੰਜਾਬ ਦੇ ਵਿੱਚ ਅਤਿ ਦੀ ਗਰਮੀ ਨੇ ਲੋਕਾਂ ਨੂੰ ਬਹੁਤ ਪਰੇਸ਼ਾਨ ਕੀਤਾ ਹੋਇਆ ਸੀ ਪਰ ਅੱਜ ਬਰਸਾਤ ਨੇ ਕੁਝ ਹੱਦ ਤੱਕ ਲੋਕਾਂ ਨੂੰ ਠੰਡ ਤੋਂ ਰਾਹਤ ਦਵਾਈ ਹੈ। ਇਸ ਮੌਕੇ ਤੇ ਨੌਜਵਾਨ ਨੇ ਵੱਖਰੇ ਤਰੀਕੇ ਨਾਲ ਪਰਮਾਤਮਾ ਦਾ ਕੀਤਾ ਧੰਨਵਾਦ। ਅੱਜ ਸਥਾਨਕ ਸ਼ਹਿਰ ਪਵਾਨੀ ਘਰ ਤੇ ਨੈਸ਼ਨਲ ਹਾਈਵੇ ਤੇ ਵੱਖਰੀ ਤਸਵੀਰ ਦੇਖਣ ਨੂੰ ਮਿਲੀ ਹੈ। ਬਰਸਾਤ ਪੈਣ ਤੇ ਨੌਜਵਾਨ ਨੇ ਸੜਕ ਤੇ ਖੜ ਕੇ ਭੰਗੜੇ ਪਾ ਕੇ ਤੇ ਹੱਥ ਜੋੜ ਕੇ ਪਰਮਾਤਮਾ ਦਾ ਸ਼ੁਕਰਾਨਾ ਕੀਤਾ ਅਤੇ ਕਿਹਾ ਕਿ ਬੜੇ ਲੰਮੇ ਸਮੇਂ ਤੋਂ ਬਾਦ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ ਹੈ ਅਤੇ ਇਸ ਬਰਸਾਤ ਦੇ ਨਾਲ ਜਿੱਥੇ ਪੰਜਾਬ ਦੇ ਤਾਪਮਾਨ ਤੇ ਫਰਕ ਪਵੇਗਾ ਉੱਥੇ ਕਿਸਾਨਾਂ ਨੂੰ ਵੀ ਇਸ ਬਰਸਾਤ ਦਾ ਬਹੁਤ ਫਾਇਦਾ ਹੋਵੇਗਾ। ਹਾਂਜੀ ਤੁਹਾਡਾ ਨਾਮ ਰਾਮ ਸਿੰਘ ਜੀ ਕਿਸ ਤਰੀਕੇ ਦੇਖਦਾ ਸੀ ਵੀਡੀਓ ਦੇਖ ਰਹੀ ਸੀ ਕੀ ਘਾ ਰਹੇ ਹੋ ਕਿ ਚੰਗੇ ਕਿ ਨਹੀਂ? ਨਹੀਂ ਸਰ ਜੀ ਮੈਂ ਤਾਂ ਨਾ ਆ ਰਹੇ ਨਾ 45 ਡਿਗਰੀ ਟੈਂਪਰੇਚਰ ਹੋ ਰਿਹਾ ਸੀ ਨਾ ਇਸ ਲਈ ਮੈਂ ਬਹੁਤ ਜ਼ਿਆਦਾ ਗਰਮੀ ਹੁਰਤੀ ਅੱਜ ਰੱਬ ਨੇ ਮੀਂਹ ਪਾ ਬਹੁਤ ਜਾਈ ਰਾਹਤ ਮਿਲ ਗਈ ਐਸੇ ਨੂੰ ਵੀ ਗਰਮੀ ਲੱਗਣ ਵਾਲੀ ਹੋਈ ਪਈ ਸੀ। ਇਸ ਕਰਕੇ ਨਾ ਹੀ ਮੈਂ ਮੈਨੂੰ ਬਹੁਤ ਧੰਨਵਾਦ ਰੱਬ ਦਾ ਕੁਦਰਤ ਦਾ ਕਰਨਾ ਚਾਹੁੰਦਾ ਕਿ ਮੀਂਹ ਪਾ ਤਾ ਇਹਨੇ ਬਹੁਤ ਵਧੀਆ ਹੋ ਗਈ ਬੂੰਦ ਬੂੰਦ ਨੂੰ ਲੋਕ ਤਰਸਦੇ ਸੀ ਬੂੰਦ ਬੂੰਦ ਨੂੰ ਤਰਸਦੇ ਸੀ ਵੀਲਾਂ ਲਾਰੇ ਤੇ ਬਹੁਤ ਜਗ੍ਹਾ ਤੇ ਵੀ ਰੱਬ ਜਲਦੀ بارش ਪਾਵੇ ਤੇ ਲੋਕਾਂ ਨੂੰ ਰਾਹਤ ਮਿਲਿਆ ਜਿੰਨਾ ਮੀਂਹ ਪਿਆ ਤਾਂ ਬਹੁਤ ਵਧੀਆ ਹੋ ਗਈ ਬਹੁਤ ਜ਼ਿਆਦਾ ਖੁਸ਼ੀ ਹੈ ਮੈਨੂੰ ਬਹੁਤ ਬਹੁਤ ਧੰਨਵਾਦ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਵੀ ਆਹ ਮਹੀਨਾ ਦਾ بارش ਪਾ ਕੇ ਰੱਖੀ ਦੋ ਤਿੰਨ ਮੀਂਹ ਪਾਇਆ ਕਰੇ ਰੱਬ ਵੀ ਕੀ ਵੀ ਦਰਖਤ ਲਾਉਣੇ ਚਾਹੀਦੇ ਨੇ ਸਾਨੂੰ ਲੱਗਦਾ ਵੀ ਕੀ ਚੈਨ ਨਾਲ ਫਾਇਦਾ ਹੋਵੇ ਇਹ ਦਰਖਤ ਵੀ ਲਾਉਣੇ ਜੈਨੇ ਉਹ ਵੀ ਕਰਨਾ ਜੀ ਮੈਂ ਕਹਿਣਾ ਚਾਹੁੰਦਾ ਵੀ ਮੀ ਵੀ ਜ਼ਰੂਰੀ ਹੈ ਤਾਂ ਹੀ ਦਰਖਤ ਹੋਣਗੇ ਨਹੀਂ ਜੇ ਦਰਖਤਾਂ ਪਹਲਾਏ ਤਾਂ ਮੱਤ ਕੇ ਫਿਰ ਫਾਇਦਾ ਕੀ ਵੀ ਕਹਿੰਦਾ ਇਹ ਗਰਮੀ ਦੇ ਵਿੱਚ ਕੰਮ ਕਰਨਾ ਬਹੁਤ ਔਖਾ ਹੁੰਦਾ ਹਾਂਜੀ ਬਹੁਤ ਜਿਆਦਾ ਔਖਾ ਹੁੰਦਾ ਜੀ ਕੱਲ ਮੈਂ ਕੰਮ ਕਰਿਆ ਬਹੁਤ ਜਿਆਦਾ ਗਰਮੀ ਸੀ ਸਾਮ ਨੂੰ ਵੀ ਨਾਲੇ ਠੰਡਾ ਮੌਸਮ ਦੀ ਫਿਰ ਵੀ ਗਰਮੀ ਬਹੁਤ ਹੀ 4-5 ਵਜੇ ਅੱਜ ਅੱਜ ਰਾਤ ਮਿਲਗੀ ਅੱਜ ਬਹੁਤ ਜਿਆਦਾ ਰਾਤ ਮਿਲਗੀ